ਪ੍ਰੈਸ ਕਲੱਬ ਦੀ ਅੰਮ੍ਰਿਤਸਰ ਦੀ ਨਵੀਂ ਚੁਣੀ ਚੁਣੀ ਗਈ ਟੀਮ ਜਿਹੜੀ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਾਹਿਗੁਰੂ ਦਾ ਸ਼ੁਕਰਾਨਾ ਕਰਨ ਲਈ ਇੱਥੇ ਪਹੁੰਚੀ ਹੈ। ਤੁਸੀਂ ਅਸੀਂ ਗੱਲ ਕਰ ਰਹੇ ਹਾਂ ਪ੍ਰਧਾਨ ਜੀ ਨਾਲ। ਬਿਗ ਅਚੀਵਮੈਂਟ ਹੈ, ਨਵੀਂ ਸ਼- ਵਾਹਿਗੁਰੂ ਦਾ ਸ਼ੁਕਰਾਨਾ ਕਰਨ ਟੀਮ ਅੱਜ ਪਹੁੰਚੀ ਹੈ।
ਦੇਖੋ, ਬਿਲਕੁਲ ਕੋਟਾਨ ਕੋਟ ਧੰਨਵਾਦ ਕਰਨ ਆਏ ਆ। ਇਸ ਸੱਚਖੰਡ, ਇਸ ਦੁਆਰੇ ਤੇ ਪੂਰੀ ਦੁਨੀਆ ਨਤਮਸਤਕ ਹੁੰਦੀ ਹੈ ਤੇ ਅਸੀਂ ਵੀ ਸੋਚਿਆ ਕਿ ਐਡਾ ਵੱਡਾ ਜਿਹੜਾ ਮਰਤਬਾ ਰੱਬ ਨੇ ਬਖਸ਼ਿਆ ਵਾ ਤੇ ਇੱਥੇ ਮੱਥਾ ਟੇਕਣਾ ਬਹੁਤ ਜ਼ਰੂਰੀ ਹੈ, ਇੱਥੇ ਨਤਮਸਤਕ ਹੋਣਾ ਬਹੁਤ ਜ਼ਰੂਰੀ ਹੈ। ਇਸੇ ਕਰਕੇ ਸਮੁੱਚੀ ਟੀਮ, ਸਾਡੇ ਹੋਰ ਸਾਥੀ ਵੀ ਇੱਥੇ ਪਹੁੰਚੇ ਆ ਮੱਥਾ ਟੇਕਣ ਔਰ ਇਸ ਤੋਂ ਬਾਅਦ ਅਸੀਂ ਸ਼੍ਰੀ ਦੁਰਗਿਆਣਾ ਤੀਰਥ, ਅ, ਦੁਰਗਿਆਣਾ ਮੰਦਿਰ, ਉੱਥੇ ਵੀ ਜਾਵਾਂਗੇ। ਸ਼੍ਰੀ ਰਾਮ ਤੀਰਥ ਵਾਲਮੀਕ ਮੰਦਿਰ ਜਿਹੜਾ, ਉੱਥੇ ਵੀ ਜਾਵਾਂਗੇ, ਉੱਥੇ ਵੀ ਮੱਥਾ ਟੇਕਾਂਗੇ, ਸ਼ੁਕਰਾਨਾ ਅਦਾ ਕਰਾਂਗੇ। ਤੇ ਮੈਂ ਸਮੁੱਚੇ ਆਪਣੇ ਪੱਤਰਕਾਰ ਭਾਈਚਾਰੇ ਦਾ ਜਿੱਥੇ ਧੰਨਵਾਦ ਕਰਦਾ ਵਾਂ, ਉੱਥੇ ਅ, ਜਿਹੜੀ ਸੁਪਰੀਮ ਪਾਵਰ ਹੈ ਉਹਨਾਂ ਦਾ ਸਭ ਤੋਂ ਪਹਿਲਾਂ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਕਿ ਸਾਨੂੰ ਇਸ ਕਾਬਲ ਬਣਾਇਆ ਔਰ ਜਿਹੜੇ ਸਾਡੇ ਪੱਤਰਕਾਰ ਵੀਰ ਨੇ ਉਹਨਾਂ ਦੀ ਉਮੀਦਾਂ ਤੇ ਆਸਾਂ ਤੇ ਅ, ਖਰਾ ਉਤਰਨ ਦਾ ਪੂਰਾ ਪੂਰਾ ਯਤਨ ਆਪਣੇ ਤਹਿ ਦਿਲੋਂ ਕਰਾਂਗੇ।
ਪ੍ਰਧਾਨ ਜੀ, ਬਹੁਤ ਮਸਲੇ ਨੇ ਪੱਤਰਕਾਰਾਂ ਦੇ, ਬੜੇ ਬੜੀਆਂ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਉਠਾਉਣ ਵਾਲੀਆਂ ਨੇ ਲੋਕਾਂ ਤੱਕ, ਸਰਕਾਰਾਂ ਤੱਕ। ਉਹਨਾਂ ਨੂੰ ਕਿਸ ਤਰ੍ਹਾਂ ਆਪਾਂ ਹੁਣ ਲੈ ਕੇ ਚੱਲਾਂਗੇ, ਕਿਉਂਕਿ ਹੁਣ ਸਾਰੀਆਂ ਉਮੀਦਾਂ ਤੁਹਾਡੇ ਤੇ ਨੇ?
ਬਿਲਕੁਲ, ਜਿਹੜੇ ਜਿੰਨੇ ਵੀ ਸਮੁੱਚੇ ਮਸਲੇ ਨੇ ਪੱਤਰਕਾਰ ਵੀਰਾਂ ਦੇ, ਉਹਦੇ ਵਿੱਚ ਜਿਹੜੇ ਅਹਿਮ ਤੌਰ ਤੇ ਆਪਾਂ ਜਿਹੜਾ ਚੋਣ ਮਨੋਰਥ ਪੱਤਰ ਦਿੱਤਾ ਵਾ, ਉਸ ਚੋਣ ਮਨੋਰਥ ਪੱਤਰ ਦੀ ਇੱਕ ਵੀ ਚੀਜ਼ ਅਸੀਂ ਨਹੀਂ ਰਹਿਣ ਦੇਣੀ ਜਿਹੜੀ ਕਿ ਇੰਨਾ ਸਾਡਾ ਜਿਹੜਾ ਟੈਨਿਊਰ ਆ ਉਹਦੇ ਵਿੱਚ ਉਸ ਨੂੰ ਲਾਗੂ ਨਾ ਕਰਵਾਇਆ ਜਾਵੇ। ਉਸ ਤੇ ਪੂਰੇ ਦਿਲੋਂ ਸੁਹਿਰਦ ਹੋ ਕੇ ਆਪਾਂ ਯਤਨ ਕਰਾਂਗੇ, ਕਿਉਂਕਿ ਸਾਡੀ ਟੀਮ ਬੜੀ ਸਟਰੋਂਗ ਆ, ਬਹੁਤ ਸਟਰੋਂਗ ਆ। ਇਕੱਲੇ ਇਕੱਲੇ ਜਿਹੜੀ ਸਾਡੀ ਟੀਮ ਦੇ ਲੋਕ ਨੇ, ਸਾਰਿਆਂ ਤੇ ਅ, ਮਤਲਬ ਸਾਨੂੰ ਮਾਣ ਹੈ ਕਿ ਇਹ ਅ, ਇਸੇ ਤਰੀਕੇ ਨਾਲ ਜਿਸ ਢੰਗ ਨਾਲ ਆਪਾਂ ਇੱਕ ਟੀਮ ਬਣ ਕੇ ਇੱਥੇ ਆਏ ਆ ਨਤਮਸਤਕ ਹੋਣ, ਉਸੇ ਢੰਗ ਨਾਲ ਹਰ ਮਸਲੇ ਨੂੰ ਲੈ ਕੇ ਚੱਲਾਂਗੇ। ਔਰ ਜਦੋਂ ਅਸੀਂ ਕੈਂਪੇਨ ਵੀ ਕਰਨ ਜਾਂਦੇ ਸੀ, ਇਕੱਠੇ ਜਾਂਦੇ ਸੀ ਔਰ ਪੱਤਰਕਾਰ ਵੀਰਾਂ ਨੇ ਇੱਕੋ ਗੱਲ ਕਹਿੰਦੇ ਸੀ ਕਿ ਤੁਹਾਡਾ ਮਸਲਾ ਜਿਹੜਾ ਵਾ ਉਹ ਸਾਨੂੰ ਦੱਸ ਕੇ ਤੁਸੀਂ ਭੁੱਲ ਜਾਓ, ਉਸ ਤੋਂ ਬਾਅਦ ਆਹ ਜਿਹੜਾ ਅ, ਸਾਡਾ ਪ੍ਰੈਸ ਕਲੱਬ ਦਾ ਪਲੇਟਫਾਰਮ ਹੈ, ਇਹ ਸਾਰਾ ਮਸਲਾ ਜਿਹੜਾ ਇਹਨਾਂ ਦਾ ਹੋਏਗਾ ਤੇ ਅਸੀਂ ਜਦੋਜਹਿਦ ਕਰਕੇ ਉਸ ਨੂੰ ਹੱਲ ਕਰਾਵਾਂਗੇ। ਪ੍ਰਮੁੱਖ ਜਿਹੜੀਆਂ ਚੀਜ਼ਾਂ ਜਿਹੜੀਆਂ ਆਪਾਂ ਚੋਣ ਮਨੋ- ਮਨੋਰਥ ਪੱਤਰ ਵਿੱਚ ਦੇ ਵਿੱਚ ਰੱਖੀਆਂ ਵਾ, ਉਹਦੇ ਵਿੱਚ ਜਿਹੜੀ ਮੇਨ ਤੌਰ ਤੇ, ਮੁੱਖ ਤੌਰ ਤੇ ਜਿਹੜੀ ਸਾਡੀ ਪ੍ਰੈਸ ਕਲੱਬ ਕਾਲੋਨੀ ਆ, ਉਸ ਨੂੰ ਅ, ਅੱਜ ਹੀ ਮੇਰੀ ਗੱਲ ਹੋਈ ਆ ਅ, ਇਸ ਦੇ ਸੰਬੰਧ ਦੇ ਵਿੱਚ ਕਿ ਉਸ ਨੂੰ ਕਿਵੇਂ ਅਸੀਂ ਅੱਗੇ ਤੋਰਨਾ ਹੈ, ਕਿਉਂਕਿ ਕਾਫੀ ਹੱਦ ਤੱਕ ਉਹ ਪ੍ਰੋਜੈਕਟ ਪੂਰਾ ਹੋ ਚੁੱਕਿਆ ਹੈ। ਉਸ ਨੂੰ ਆਪਾਂ ਅੱਗੇ ਤੋਰ ਕੇ ਉਸ ਨੂੰ ਸਿਰੇ ਚੜਾਉਣਾ ਹੈ। ਉਸ ਦੇ ਵਿੱਚ ਜਿਹੜੀ ਟੈਕਨੀਕੈਲਿਟੀਜ਼ ਹੈ ਉਸ ਨੂੰ ਵੀ ਲੈ ਕੇ ਤੇ ਉਹ ਸਾਰਾ ਜਿਹੜਾ ਵਾ ਪ੍ਰੋਗਰਾਮ ਉਹ ਲਿਖਿਆ ਜਾ ਚੁੱਕਿਆ ਹੈ ਤੇ ਛੇਤੀ ਹੀ ਉਹ ਜਿਹੜੀ ਖੁਸ਼ਖਬਰੀ ਹੈ ਸਾਰਿਆਂ ਦੇ ਸਾਹਮਣੇ ਆਏਗੀ। ਯੈਲੋ ਕਾਰਡਸ ਦੇ ਮਸਲੇ ਨੇ, ਹੋਰ ਬਹੁਤ ਸਾਰੇ ਮਸਲੇ ਨੇ ਜਿਹੜੇ ਸਾਰੇ ਚੋ- ਚੋਣ ਮਨੋਰਥ ਪੱਤਰ 'ਚ ਨੇ ਤੇ ਤਮਾਮ ਪੱਤਰਕਾਰ ਵੀਰਾਂ ਨੇ ਪੜ੍ਹ ਵੀ ਲਏ ਹੋਏ ਆ।
ਸੋ ਤੁਸੀਂ ਦੇਖਿਆ ਕਿ ਪੂਰੇ ਪੱਤਰਕਾਰਾਂ ਦੇ ਜਿੰਨੇ ਵੀ ਮਸਲੇ ਨੇ, ਉਹ ਪਹਿਲ ਦੇ ਆਧਾਰ ਤੇ ਨਵੀਂ ਟੀਮ ਉਹਨਾਂ ਨੂੰ ਕਰੇਗੀ, ਹੱਲ ਕਰੇਗੀ। ਪ੍ਰੈਸ ਕਲੱਬ ਦੀ ਚੋਣ ਹੋ ਗਈ ਹੈ, ਪ੍ਰੈਸ ਕਲੱਬ ਦਾ ਨੁਮਾਇੰਦਗੀ ਹੋ ਗਈ ਹੈ, ਪ੍ਰਧਾਨ ਚੁਣਿਆ ਗਿਆ, ਬਾਕੀ ਟੀਮ ਵੀ ਅਹੁਦੇਦਾਰ ਚੁਣੇ ਗਏ ਨੇ। ਅੱਜ ਵਾਹਿਗੁਰੂ ਦਾ ਸ਼ੁਕਰਾਨਾ ਕਰਨ ਲਈ ਇੱਥੇ ਅਸੀਂ ਆਏ ਹਾਂ। ਸਵਾਲ ਉਹੀ ਹੈ ਪੱਤਰਕਾਰਾਂ ਦੇ, ਤੁਸੀਂ ਤਾਂ ਬਹੁਤ ਜ਼ਿਆਦਾ ਪੁਰਾਣੇ ਹੋ, ਬੜੇ ਮਸਲੇ ਨੇ ਜਿਹੜੇ ਅਸੀਂ ਉਠਾਣੇ ਨੇ, ਉਹਨਾਂ ਲਈ ਕੋਈ ਯੋਜਨਾ ਹਜੇ ਤੱਕ ਬਣਾਈ ਹੋਈ ਹੈ?
ਜੀ, ਜਿਵੇਂ ਗਿੱਲ ਸਾਹਿਬ ਨੇ ਦੱਸਿਆ, ਚੋਣ ਮਨੋਰਥ ਮਨੋਰਥ ਪੱਤਰ ਜਿਹੜਾ ਪਹਿਲੇ ਲਾਗੂ ਕੀਤਾ ਸੀ, ਜਾਰੀ ਕੀਤਾ ਸੀ, ਉਹਨੂੰ ਲਾਗੂ ਕਰਾਂਗੇ, ਇਨ ਬਿਨ ਲਾਗੂ ਕਰਾਂਗੇ। ਦੂਸਰਾ, ਅੱਜ ਅਸੀਂ ਜਿਸ ਤਰ੍ਹਾਂ ਸਾਡੀ ਟੀਮ ਨੇ ਪੂਰੀ ਯੂਨਿਟੀ ਦੇ ਨਾਲ ਇਕਮੁੱਠ ਹੋ ਕੇ ਜਿਹੜੀ ਇਹ ਚੋਣ ਜਿੱਤੀ ਆ, ਉਹਦੇ ਵਾਸਤੇ ਅਸੀਂ ਅਕਾਲ ਪੁਰਖ ਦਾ, ਵਾਹਿਗੁਰੂ ਦਾ ਸ਼ੁਕਰਾਨਾ ਕਰਨ ਸਭ ਤੋਂ ਪਹਿਲਾਂ ਇੱਥੇ ਸ੍ਰੀ ਹਰਿਮੰਦਰ ਸਾਹਿਬ ਆਏ, ਉਸ ਤੋਂ ਬਾਅਦ ਸ੍ਰੀ ਦੁਰਗਿਆਣਾ ਤੀਰਥ ਤੇ ਵਾਲਮੀਕ ਤੀਰਥ, ਰਾਮ ਤੀਰਥ ਵੀ ਜਾਵਾਂਗੇ। ਸੋ ਇਹੀ ਅੱਜ ਦੇ ਇੱਥੇ ਅਰਦਾਸ ਕਰਨੀ ਹੈ ਕਿ ਅਸੀਂ ਸਿਰਫ ਆਪਣੇ ਗਰੁੱਪ ਦਾ ਹੀ ਨਹੀਂ, ਜਿਹੜੇ ਬਾਕੀ ਸਾਥੀ ਵੀ ਨੇ ਉਹਨਾਂ ਦੀ ਵੈਲਫੇਅਰ ਵਾਸਤੇ ਵੀ, ਉਹਨਾਂ ਦੀ ਭਲਾਈ ਵਾਸਤੇ, ਉਹਨਾਂ ਦੀਆਂ ਸਮੱਸਿਆਵਾਂ ਨੂੰ ਦੂਰ ਕਰਨ ਵਾਸਤੇ ਔਰ ਪ੍ਰੈਸ ਕਲੱਬ ਅੰਮ੍ਰਿਤਸਰ ਨੂੰ ਆਬਾਦ ਕਰਨ ਵਾਸਤੇ, ਗੁਲਜ਼ਾਰ ਕਰਨ ਵਾਸਤੇ, ਉੱਥੇ ਹਰ ਸਹੂਲਤ ਪੱਤਰਕਾਰਾਂ ਨੂੰ ਮੁਹੱਈਆ ਕਰਾਉਣ ਵਾਸਤੇ ਪੂਰਾ ਯਤਨ ਕਰਾਂਗੇ, ਇਕਜੁੱਟ ਹੋ ਕੇ ਯਤਨ ਕਰਾਂਗੇ ਔਰ ਸਾਡੇ ਜਿਹੜੇ ਵਿਰੋਧੀ ਸਾਥੀ ਸੀਗੇ ਉਹ ਉਹ ਜਿਹੜੇ ਰਹਿ ਗਏ ਉਹਨਾਂ ਦਾ ਵੀ ਸਹਿਯੋਗ ਲਵਾਂਗੇ। ਔਰ ਵੱਡੀ ਗੱਲ ਮੈਂ ਇਹ ਕਹਿਣੀ ਚਾਹੁੰਦਾ ਵੀ ਅੰਮ੍ਰਿਤਸਰ ਦਾ ਮੀਡੀਆ ਦਾ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਬਹੁਤ ਸਨਮਾਨ ਹੈ, ਬਹੁਤ ਵਕਾਰ ਹੈ ਔਰ ਅਸੀਂ ਪ੍ਰੈਸ ਕਲੱਬ ਦੇ ਬੈਨਰ ਹੇਠ ਇਸ ਪਲੇਟਫਾਰਮ ਤੇ ਉਸ ਵਕਾਰ ਨੂੰ ਹੋਰ ਬੁਲੰਦ ਕਰਨ ਵਾਸਤੇ ਪੂਰੇ ਯਤਨ ਕਰਾਂਗੇ।
ਠੀਕ ਮੋਂਗਾ ਜੀ, ਪੱਤਰਕਾਰਾਂ ਦੇ ਕਈ ਮਸਲੇ ਨੇ, ਵੈਬ ਦੇ ਕਈ ਇਹੋ ਜਿਹੇ ਸਾਡੇ ਵੀਰ ਨੇ ਜਿਨ੍ਹਾਂ ਦਾ ਨਾਮ ਵੀ ਹਜੇ VOTING list 'ਚ ਨਹੀਂ ਸੀ ਹੈਗਾ, ਕਿਆ ਉਹਨਾਂ ਬਾਰੇ ਸੋਚਿਆ ਜਾਏਗਾ?
ਦੇਖੋ ਬਹਿਲ ਸਾਹਿਬ, ਇਹ ਹੱਕ ਤੇ ਸੱਚ ਦੀ ਜਿੱਤ ਹੋਈ ਹੈ ਧੰਨ ਗੁਰੂ ਰਾਮਦਾਸ ਦੀ ਬਖਸ਼ਿਸ਼ ਸਦਕਾ। ਇੱਕ ਪਾਸੇ ਉਹ ਲੋਕ ਸਨ ਜਿਹੜੇ ਇਸ ਗੱਲ ਤੇ ਬਜਿੱਦ ਸਨ ਕਿ ਪ੍ਰੈਸ ਕਲੱਬ ਆਫ ਅੰਮ੍ਰਿਤਸਰ ਨੂੰ ਚੱਲਣ ਹੀ ਨਹੀਂ ਦੇਣਾ, ਇੱਥੇ ਹਮੇਸ਼ਾ ਤਾਲਾ ਲਗਵਾ ਕੇ ਰੱਖਣਾ ਹੈ। ਔਰ ਦੂਜੇ ਪਾਸੇ ਸਾਡੀ ਕੋਸ਼ਿਸ਼ ਸੀ ਕਿ ਅਤੀ ਆਧੁਨਿਕ ਸਹੂਲਤਾਂ ਦੇ ਨਾਲ ਲੈਸ ਪ੍ਰੈਸ ਕਲੱਬ ਜਿਹੜਾ ਹੈ ਉਹ ਪੱਤਰਕਾਰਾਂ ਦੀ ਨੂੰ ਸਪੁਰਦ ਕੀਤਾ ਜਾਵੇ, ਪੱਤਰਕਾਰ ਇੱਕ ਪਰਿਵਾਰ ਦੇ ਵਾਂਗ ਉੱਥੇ ਬੈਠ ਸਕਣ, ਚਲਾ ਸਕਣ, ਉੱਥੇ ਹਰ ਤਰ੍ਹਾਂ ਦੀ ਸਹੂਲਤ ਜਿਹੜੀ ਹੈ ਪ੍ਰਦਾਨ ਕੀਤੀ ਜਾ ਸਕੇ, ਮੁਹੱਈਆ ਕਰਵਾਈ ਜਾ ਸਕੇ। ਤੋ ਇਹ ਹੱਕ ਤੇ ਸੱਚ ਦੀ ਜਿੱਤ ਜਿਹੜੀ ਹੈ ਇਹ ਪੱਤਰਕਾਰ ਭਾਈਚਾਰੇ ਦੀ ਆਪਣੀ ਜਿੱਤ ਹੋਈ ਹੈ। ਤੇ ਹੁਣ ਇਹੀ ਯਤਨ ਰਹੂ ਕਿ ਜਿਸ ਕੋਈ ਵੀ ਜਿਸ ਤਰ੍ਹਾਂ ਦਾ ਮਸਲਾ ਹੈ ਉਹ ਉਸ ਨੂੰ ਰਲ ਮਿਲ ਕੇ ਹੱਲ ਕਰੀਏ। ਕਿਸੇ ਨੂੰ ਵੀ ਕੋਈ ਰੱਬ ਨਾ ਕਰੇ ਭੀੜ ਪੈਂਦੀ ਹੈ ਤਾਂ ਸਾਰੀ ਟੀਮ ਇਕਜੁੱਟ ਹੋ ਕੇ ਪਰਿਵਾਰ ਦੇ ਮੈਂਬਰ ਵਾਂਗ ਜਿਹੜੇ ਉਹਦੇ ਹੱਕ ਹੱਕ 'ਚ ਖੜੇ, ਉਹਦੀ ਮੋਢੇ ਨਾਲ ਮੋਢਾ ਲਾ ਕੇ ਉਸ ਦੀ ਮੁਸ਼ਕਲ ਨੂੰ ਜਿਹੜਾ ਹੱਲ ਕੀਤਾ ਜਾਵੇ। ਤਾਂ ਇਹ ਯਤਨ ਰਹੂ ਕਿ ਜਿਹਨਾਂ ਆਸਾਂ ਉਮੀਦਾਂ ਦੇ ਨਾਲ ਪੱਤਰਕਾਰ ਭਾਈਚਾਰੇ ਨੇ ਸਾਨੂੰ ਇੱਕ ਵੱਡਾ ਬਹੁਮਤ ਦਿੱਤਾ ਹੈ, ਉਹਨਾਂ ਆਸਾਂ ਉਮੀਦਾਂ ਤੇ ਖਰਾ ਉਤਰ ਸਕੀਏ। ਔਰ ਇਹੀ ਆਸ਼ੀਰਵਾਦ ਲੈਣ ਅੱਜ ਧੰਨ ਗੁਰੂ ਰਾਮਦਾਸ ਦੇ ਚਰਨਾਂ 'ਚ ਹਾਜ਼ਰ ਹੋਏ ਹਾਂ। ਸ਼ੁਕਰਾਨਾ ਵੀ ਹੈ ਤੇ ਗੁਰੂ ਮਹਾਰਾਜ ਚਰਨਾਂ 'ਚ ਅਰਦਾਸ ਵੀ ਹੈ ਕਿ ਉਹ ਸਮੱਤ ਬਖਸ਼ਣ, ਬਲ ਬਖਸ਼ਣ ਕਿ ਹਰ ਉਹ ਵਾਅਦਾ ਜਿਹੜਾ ਅਸੀਂ ਆਪਣੇ ਮੈਨੀਫੈਸਟੋ ਕੀਤਾ ਹੈ ਉਸ ਤੇ ਪੂਰੇ ਉਤਰ ਸਕੀਏ।
ਸੋ ਟੀਮ ਪ੍ਰੈਸ ਕਲੱਬ ਦੀ ਟੀਮ ਨਵੀਂ ਜਿਹੜੀ ਹੈ ਚੁਣੀ ਗਈ ਹੈ, ਉਹ ਅੱਜ ਵਾਹਿਗੁਰੂ ਦੇ ਚਰਨਾਂ 'ਚ ਹਾਜ਼ਰੀ ਲਗਵਾਉਣ ਲਈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚੀ ਹੈ ਔਰ ਉਹ ਵਾਅਦੇ ਜਿਹੜੇ ਕਿ ਚੋਣ ਮਨੋਰਥ 'ਚ ਰੱਖੇ ਸਨ ਉਹਨਾਂ ਨੂੰ ਇਨ ਬਿਨ ਲਾਗੂ ਕੀਤਾ ਜਾਏਗਾ। ਪੱਤਰਕਾਰੀ ਦੇ ਉਤਥਾਨ ਲਈ ਟੀਮ ਵੱਲੋਂ ਕੀਤਾ ਗਿਆ ਸਾਰਾ ਜਿਹੜੇ ਵਾਅਦੇ ਕੀਤੇ ਗਏ ਸੀਗੇ ਉਹ ਪੂਰੇ ਕੀਤੇ ਜਾਣਗੇ ਔਰ ਪ੍ਰੈਸ ਕਲੱਬ ਦੀ ਅੰਮ੍ਰਿਤਸਰ ਨੂੰ, ਕਿਉਂਕਿ ਇਹ ਦੋ ਦਹਾਕਿਆਂ ਤੋਂ ਵੱਧ ਦਾ ਸਮੇਂ ਹੈ ਕਿ ਇਹ ਪ੍ਰੈਸ ਕਲੱਬ ਜਿਹੜਾ ਅੰਮ੍ਰਿਤਸਰ ਦੇ ਪੱਤਰਕਾਰ ਚਾਹੁੰਦੇ ਹੁੰਦੇ ਸੀਗੇ ਕਿ ਪ੍ਰੈਸ ਕਲੱਬ ਅੰਮ੍ਰਿਤਸਰ 'ਚ ਹੋਣਾ ਚਾਹੀਦਾ, ਉਸ ਦੇ ਆ ਕੇ ਹੋ ਤਾਂ ਜਾਰੀ ਤਾਂ ਹੋ ਗਿਆ ਸੀਗਾ ਪਰ ਉਸ ਨੂੰ ਚਲਾਇਆ ਨਹੀਂ ਗਿਆ ਸੀਗਾ। ਹੁਣ ਅੱਜ ਆਫੀਸ਼ੀਅਲੀ ਟੀਮ ਜਿਹੜੀ ਹੈ ਚੁਣੀ ਗਈ ਹੈ ਔਰ ਉਸ ਪ੍ਰੈਸ ਕਲੱਬ ਨੂੰ ਅੱਗੇ ਲੈ ਕੇ ਜਾਏਗੀ, ਪ੍ਰੈਸ ਕਲੱਬ ਚੱਲੇਗਾ ਔਰ ਅਸੀਂ ਲੋਕ ਜਿਹੜੇ ਪੱਤਰਕਾਰ ਨੇ, ਜਿੰਨਾ ਅਸੀਂ ਲੋਕਾਂ ਨੇ ਸੋਚਿਆ ਹੋਇਆ ਸੀਗਾ ਕਿ ਸਾਡਾ ਮਾਨ ਸਨਮਾਨ ਵਧੇਗਾ, ਉਹ ਉੱਥੇ ਬੈਠ ਕੇ ਅਸੀਂ ਇੱਕ ਦੂਜੇ ਨਾਲ ਗੱਲ ਕਰ ਸਕਾਂਗੇ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।